ਮੁੱਖ ਮੰਤਰੀ ਨਿਤੀਸ਼ ਕੁਮਾਰ ਦੀ ਪ੍ਰਧਾਨਗੀ ਦੇ ਹੇਠ ਹੋਈ ਬਿਹਾਰ ਕੈਬਨਿਟ ਮੀਟਿੰਗ ਦੇ ਵਿੱਚ ਕੁੱਲ ਛੱਤੀ ਏਜੰਡਿਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਸਿੱਖਿਆ ਅਤੇ ਪ੍ਰਸ਼ਾਸਕੀ ਸੁਧਾਰਾਂ ਨਾਲ ਸੰਬੰਧਿਤ ਕਈ ਮਹੱਤਵਪੂਰਨ ਫੈਸਲੇ ਵੀ ਲਏ ਗਏ ਨੇ ਤੇ ਸਰੀਰਕ ਸਿੱਖਿਆ ਅਧਿਆਪਕਾਂ ਦਾ ਮਾਣ ਭੱਤਾ ਹੁਣ ਜੋ ਹੈ ਅੱਠ ਹਜ਼ਾਰ ਤੋਂ ਵਧਾ ਕੇ ਸੋਲਾਂ ਹਜ਼ਾਰ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਰਸੋਈਏ ਅਤੇ ਰਾਤ ਦੇ ਚੌਂਕੀਦਾਰਾਂ ਦਾ ਮਾਣ ਭੱਤਾ ਵੀ ਵਧਾ ਦਿੱਤਾ ਗਿਆ ਹੈ। ਹੁਣ ਰਸੋਈਏ ਨੂੰ ਪ੍ਰਤੀ ਮਹੀਨਾ ਤੇਤੀ ਸੌ ਰੁਪਏ ਮਿਲਣਗੇ। ਤੇ ਮੀਟਿੰਗ ਦੇ ਦੌਰਾਨ ਔਰੰਗਾਬਾਦ ਵਿੱਚ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਦੇ ਭੀਮ ਰਾਓ ਅੰਬੇਦਕਰ ਰਿਹਾਇਸ਼ੀ ਸਕੂਲ ਬਣਾਉਣ ਦੇ ਫੈਸਲੇ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਖੇਤੀਬਾੜੀ ਵਿਭਾਗ ਦੇ ਅਧੀਨ ਵੱਖ-ਵੱਖ ਦਫ਼ਤਰਾਂ ਦੇ ਵਿੱਚ ਸੱਤ ਸੌ ਬਾਰਾਂ ਅਸਾਮੀਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ, ਜਦੋਂ ਕਿ ਕੰਪਿਊਟਰ ਦੀਆਂ ਪੰਜ ਸੌ ਚੌਂਤੀ ਅਸਾਮੀਆਂ ਦੇ ਲਈ ਇੰਸਟ੍ਰਕਟਰਾਂ ਦੀਆਂ ਇੱਕ ਸੌ ਅਠੱਤਰ ਅਸਾਮੀਆਂ ਅਤੇ ਖੇਤੀਬਾੜੀ ਵਿਭਾਗ ਅਧੀਨ ਖੇਤੀਬਾੜੀ ਇੰਸਟ੍ਰਕਟਰਾਂ ਦੀਆਂ ਇੱਕ ਸੌ ਅਠੱਤਰ ਅਸਾਮੀਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਦੱਸ ਦਈਏ ਕਿ ਖੇਤੀਬਾੜੀ ਅਧੀਨ ਜੋ ਹੈ ਸੇਵਾ ਸ਼੍ਰੇਣੀ ਪੰਜ ਪੌਦਾ ਸੁਰੱਖਿਆ ਨਿਯਮ ਦੋ ਹਜ਼ਾਰ ਪੱਚੀ ਨੂੰ ਖੇਤੀਬਾੜੀ ਵਿਭਾਗ ਅਧੀਨ ਹੁਣ ਮਨਜ਼ੂਰੀ ਦਿੱਤੀ ਗਈ ਹੈ। ਸਰਕਾਰ ਨੇ ਸਰੀਰਕ ਸਿੱਖਿਆ ਅਧਿਆਪਕਾਂ ਦੇ ਮਾਣ ਭੱਤੇ ਨੂੰ ਅੱਠ ਹਜ਼ਾਰ ਤੋਂ ਵਧਾ ਕੇ ਹੁਣ ਸੋਲਾਂ ਹਜ਼ਾਰ ਕਰਨ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਤੋਂ ਇਲਾਵਾ ਰਸੋਈਏ ਅਤੇ ਰਾਤ ਦੇ ਚੌਂਕੀਦਾਰਾਂ ਦੇ ਮਾਣ ਭੱਤੇ ਨੂੰ ਵਧਾ ਦਿੱਤਾ ਗਿਆ ਹੈ ਤੇ ਕੈਬਨਿਟ ਨੇ ਰਸੋਈਏ ਨੂੰ ਹੁਣ ਤੇਤੀ ਸੌ ਰੁਪਏ ਪ੍ਰਤੀ ਮਹੀਨਾ ਦੇਣ ਦੀ ਵੀ ਪ੍ਰਵਾਨਗੀ ਦੇ ਦਿੱਤੀ ਹੈ। ਇਸ ਦੇ ਨਾਲ ਹੀ ਬਿਹਾਰ ਰਾਜ ਵਿਦਿਆਲਿਆ ਅਧਿਆਪਕ ਨਿਯੁਕਤੀ ਤਬਾਦਲਾ ਸੇਵਾ ਨਿਯਮਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਵਿੱਤੀ ਲਾਭ ਹੁਣ ਜੋ ਹੈ ਵਿਰਾਜ ਦੇ ਮੈਟ ਹਾਈ ਸਕੂਲ ਦੇ ਸਮੇਤ ਸਰਕਾਰੀ ਅਤੇ ਗੈਰ ਸਰਕਾਰੀ ਸਹਾਇਤਾ ਅਨੁਵਾਦਿਤ ਘੱਟ ਗਿਣਤੀ ਦੇ ਵਿੱਚ ਹਾਜ਼ਰੀ ਦੇ ਆਧਾਰ ਤੇ ਉਪਲਬਧ ਹੋਣਗੇ। ਮੁੰਗੇਰ ਯੂਨੀਵਰਸਿਟੀ ਦੇ ਵਿੱਚ ਇੱਕ ਸੌ ਇਕਵੰਜਾ ਅਧਿਆਪਕ ਅਕੈਡਮੀਆਂ ਦੀਆਂ ਅਸਾਮੀਆਂ ਬਣਾਉਣ ਨੂੰ ਹੁਣ ਜੋ ਹੈ ਪ੍ਰਵਾਨਗੀ ਦੇ ਦਿੱਤੀ ਗਈ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਬਿਹਾਰ ਸ਼ਹਿਰੀ ਯੋਜਨਾ ਯੋਜਨਾ ਨਿਯਮ ਦੋ ਹਜ਼ਾਰ ਪੱਚੀ ਨੂੰ ਵੀ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਦੇ ਨਾਲ ਹੀ ਬਿਹਾਰ ਪ੍ਰਸ਼ਾਸਨਿਕ ਸੇਵਾ ਅਧਿਕਾਰੀ ਵਿਜੇ ਕੁਮਾਰ ਦੀ ਸੇਵਾ ਤੋਂ ਬਰਖਾਸਤੀ ਦੀ ਸਜ਼ਾ ਨੂੰ ਜੋ ਹੈ ਬਰਕਰਾਰ ਰੱਖਿਆ ਗਿਆ ਹੈ।